ਪਾ ਦੇਣਾ ਇਹ ਪਾਉਣ। ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਹੋਰ ਨਵੀਂ Video ਦੇ ਵਿੱਚ ਤੁਹਾਡਾ ਸਵਾਗਤ। ਲਓ ਜੀ, Tel Choli ਤਿਆਰ ਹੋ ਰਹੀ ਆ। ਰੱਬੀ ਜੋਤ ਸੰਤ ਬਾਬਾ ਉੱਤਰਦੇਵ ਜੀ ਤੇ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ Baba churad singh ਜੀ, ਉਹਨਾਂ ਦੀ ਕਿਰਪਾ ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ, ਉਹਨਾਂ ਦੀ ਕਿਰਪਾ ਦੇ ਨਾਲ ਮਹਾਂਪੁਰਸ਼ਾਂ ਵੱਲੋਂ Tel Choli ਦੀ ਸੇਵਾ ਜੋ ਤਕਰੀਬਨ ਨਵੇਂ ਸਾਲ ਤੋਂ ਸ਼ੁਰੂ ਹੋ ਜਾਂਦੀ ਹੈ। ਤੇ ਅੱਜ ਐਤਵਾਰ ਸੀ, ਐਤਵਾਰ ਕਰ ਦੂਜੇ ਐਤਵਾਰ ਪੈ ਰਹੀ ਆ। ਜਨਵਰੀ ਦਾ ਮਹੀਨੇ ਤੋਂ ਸਟਾਰਟ ਹੋ ਜਾਂਦੀ ਹੈ ਨਵੇਂ ਸਾਲ ਤੋਂ। ਤੇ ਇਹਦੇ ਵਿੱਚ Tel Choli ਆ, ਮੰਨ ਲਓ ਇੱਕ ਚੌਲਾਂ ਦੀ ਗਿਣਤੀ ਤੇ ਬਾਜਰਾ, ਖੋਪਾ ਤੇ ਆ ਦੇਸੀ ਘਿਓ ਤੇ ਗੁੜ ਦੀ ਚਾਹਣੀ ਆ। ਤੇ ਸੰਗਤ ਹੁਣ ਇਹਨੂੰ ਮਲ ਰਹੀ ਆ, ਤਿਆਰ ਹੋ ਰਹੀ ਆ। ਦੇਖੋ, ਮਲ ਕੇ ਸੰਗਤ ਇੱਦਾਂ ਫਿਰ ਬੋਰੀਆਂ ਦੇ ਵਿੱਚ ਭਰ ਕੇ ਸੰਗਤ ਫਿਰ ਸੇਵਾਦਾਰ ਵੱਖ-ਵੱਖ ਸਾਈਡਾਂ ਤੇ Tel Choli ਪਾਉਣ ਲਈ ਜਾਣਗੇ। ਤਿਆਰ ਹੋ ਰਹੀ ਹੈ ਤੇ ਸੰਗਤ ਇੱਦਾਂ ਹੱਥਾਂ ਦੇ ਨਾਲ Tel Choli ਨੂੰ ਮਲ ਰਹੀ ਹੈ।
ਠੰਡੀ ਹੋ ਜਾ, ਰੋੜੀਆਂ ਵੱਜ ਜਾਂਦੀਆਂ ਨੇਗੀਆਂ। ਬਹਿ ਜਾਓ।
ਸਤਿਨਾਮ ਸਤਿਨਾਮ ਜੀ।
ਉਧਰ ਪਾਇਆ।
ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ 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 ਜੀ।
ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ ਵਾਹਿਗੁਰੂ ਜੀ। ਸਤਿਗੁਰੂ ਜੀ। ਨਾਮ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਨਾਮ ਸਤਨਾਮ ਜੀ। ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ ਸਤਨਾਮ ਜੀ।
ਇੱਕ ਬੋਰੀ ਘਰੀ ਕਰ
ਵਾਹਿਗੁਰੂ।
ਇੱਕ ਬੋਰੀ ਗਿਣਤੀ ਕਰ ਲਓ ਚਲੋ। ਇਹ ਵਾਹਿਗੁਰੂ ਕਰ ਖੜ ਜਾਓ।
ਸਤਨਾਮ।
ਤੇ ਲਓ ਜੀ, ਇੱਧਰ ਭੱਠੀਆਂ ਚੱਲ ਰਹੀਆਂ ਨੇ ਤੇ ਪਕੌੜੇ ਬਣ ਰਹੇ ਨੇ, ਸੇਵਾਦਾਰ ਸੇਵਾ ਕਰ ਰਹੇ ਨੇ ਤੇ ਨਾਲ ਹੀ ਸਤਸੰਗ ਵੀ ਲੱਗੀ ਵੀ ਆ ਤੇ ਪਕੌੜੇ ਬਣ ਰਹੇ ਨੇ ਤੇ ਪਾਰੀ ਬਾਬਾ ਵੀ ਇੱਧਰ ਫਿਰਦਾ ਤੇ ਸੇਵਾਦਾਰ ਸੇਵਾ ਕਰ ਰਹੇ ਨੇ। ਹਾਂਜੀ। ਤੇ Tel Choli ਆਪਾਂ ਸ਼ੁਰੂ ਕਰਤੀ ਤੇ ਹੁਣ ਆਪਾਂ Tel Choli ਆਪਾਂ ਇੱਧਰ ਪਾਤੀ ਕੀੜਿਆਂ ਲਈ ਤੇ ਬਾਕੀ ਹੁਣ ਆਪਾਂ ਆ ਗਏ, ਇਹ ਹਮੀਦੀ ਰੋਡ ਆ ਤੇ ਜੋ ਵੀ ਹੁਣ ਸਾਈਡਾਂ ਤੇ ਤੇ ਆ ਰੋਡ ਦੇ ਉੱਤੇ ਹੋਣਗੇ ਭੌਣ ਕੀੜਿਆਂ ਦੇ ਤੇ ਉਹਨਾਂ ਤੇ ਆਪਾਂ Tel Choli ਪਾਵਾਂਗੇ ਤੇ ਪੂਰੀ Video ਐਂਡ ਤੱਕ ਜ਼ਰੂਰ ਦੇਖੋ ਤੇ ਆਜੋ ਫਿਰ ਆਪਾਂ ਚੱਲਦੇ ਹਾਂ ਜੀ। ਇੱਧਰ ਤਾਂ ਉੱਥੇ ਜਾ ਕੇ ਆਊਗਾ, ਆਪਾਂ ਸਾਰੇ ਜਾਣਦੇ ਹੀ ਆ ਕਿ ਵੀ ਜਿੱਥੇ ਤੱਕ ਭੌਣ ਹੈਗਾ ਗਾ, ਕਿਉਂਕਿ ਇਹ ਰੋਡ ਤੇ ਵੀ ਆਉਣਾ। ਇੱਥੋਂ ਆਪਾਂ ਜਾਵਾਂਗੇ ਹੁਣ ਹਮੀਦੀ ਰੋਡ, ਹਮੀਦੀ ਤੋਂ ਫਿਰ ਆਪਾਂ ਇੱਧਰੋਂ ਟ੍ਰੇਨ ਤੇ ਪਾਵਾਂਗੇ ਸਾਰਾ ਹੋਊਗਾ। ਉਹ ਪਰਲੀ ਸਾਈਡ ਨੂੰ ਪਾ ਦੇ, ਇੱਧਰ ਹੀ ਸਾਈਡ ਪਾ। ਤੇ ਉਹ ਜਿਹੜਾ ਕੋਠੀ ਕੋਲੇ ਆ ਉਹ ਭੌਣ ਵੱਡਾ ਹਨਾ, ਉਹ ਤੇ ਵੱਧ ਪਊਗੀ। ਚਲ ਉਹ ਤੇ ਆਪਾਂ ਚੱਲਦੇ ਆਂ।
ਇੱਥੇ ਹੈਗਾ, ਇੱਥੇ ਛੋਟੇ ਛੋਟੇ ਭੌਣ ਆਉਣਗੇ। ਇੱਕ ਤਾਂ ਇੱਥੇ ਆ ਗਿਆ ਵੱਡਾ, ਇੱਕ ਤਾਂ ਆਹ ਆ ਗਏ ਵੱਡੇ। ਲੈ ਫੜੀ, ਇਹ 'ਚ ਪਾ, ਇਹ 'ਚ ਵੀ ਪਾ ਦੇ। ਹੁਣ ਤਾਂ ਧੁੱਪ ਹੋਣ ਲੱਗ ਗਈ ਨਾ, ਤਾਂ ਕਰਕੇ ਨਿਕਲਣ ਲੱਗ ਗਏ ਨਾ। ਉਹ ਪਰਲੇ ਪਾਸੇ ਨੂੰ ਪਾ ਦੇ, ਪਾ ਦੇ ਉਧਰ ਨੂੰ ਪਾ ਦੇ ਥੋੜਾ ਜਿਹਾ। ਉਹ ਭੋਲਾ ਹੋਰ ਤਾਂ ਹੈ। ਹੋਰ ਖੋਲਣਾ ਪਊ ਨਾ। ਐ ਬੋਰੀ ਇਹਦੇ ਵਿੱਚ ਪਾ ਦੇ ਝੋਲੇ 'ਚ, ਬਾਕੀ ਤਾਂ ਹੋਰ ਖੋਲ ਲਾ ਹਨਾ। ਫਿਰ ਅੱਗੇ ਚੱਲਾਂਗੇ। ਛੋਟੇ ਗੱਟੇ 'ਚ ਪਾ ਲਈ। ਚਲੋ ਫਿਰ ਅੱਗੇ ਜਾ ਕੇ ਫਿਰ ਪਾਵਾਂਗੇ। ਫਿਰ ਇੱਧਰ ਮੋਟਰਸਾਈਕਲ ਨਹੀਂ ਆਉਂਦਾ ਨਾ, ਉੱਥੋਂ ਤੁਰ ਕੇ ਪਾਉਣੇ ਪਊ ਇੱਧਰ ਤਾਂ ਫਿਰ ਸਾਰੇ। ਇਹ ਕਿੱਥੇ ਮੋੜ ਤੇ ਕਹਿੰਦੇ ਸੀ ਉਹ ਤਾਂ ਪਾਉਣ ਨਹੀਂ। ਚੱਲ ਦੇਖਦੇ ਆ ਅੱਗੇ। ਵਿਊ ਬਹੁਤ ਘੈਂਟ ਆ, ਹਰੇ ਭਰੇ ਖੇਤ, ਸਾਰੇ ਪਾਸੇ ਹਰਾ। ਜੱਸੂ ਕਹੀ ਬਹੁਤ ਛੱਡੀ ਬੈਠੇ ਨੇ ਖੁੱਲੀ ਹਨਾ, ਨਹੀਂ ਤਾਂ ਵੱਢ ਦਿੰਦੇ ਸਾਰੇ। ਇੱਧਰੋਂ ਖਾਲ ਆ, ਸਾਰੀ ਪਹੀ ਛੱਡੀ ਵੀ ਇਹਨਾਂ ਦੀ, ਸਾਂਝੀ ਹੋਊ ਇਹਨਾਂ ਦੀ, ਤਾਂ ਕਰਕੇ ਆ ਇੱਧਰੋਂ ਇੱਧਰੋਂ। ਕਿੱਥੇ ਕਰੇਗਾ ਹੁਣ? ਅੱਗੇ ਹੋਊ ਨਾ ਪਿੱਪਲਾਂ ਵਾਲਿਆ। ਦੇਖਦੇ ਆਪਾਂ ਇੱਧਰ ਦਾ ਪਿੱਛੇ ਹੋਣਾ। ਪਾ ਦੇਣਾ। ਇਹ ਪਾਉਣ ਵੱਡਾ ਹਨਾ, ਵਾਧੂ ਇਹਦਾ, ਦੇਖ ਜਿੰਨਾ ਮਰਜ਼ੀ ਪਾ ਦੇ। ਇੱਕ ਉਹ ਕਹਿੰਦਾ ਮੋਟਰ ਤੇ ਹਨਾ, ਦੂਜੀ ਤੇ ਹਨਾ, ਇੱਕ ਉਹ ਅੱਗੇ ਕਹਿੰਦਾ। ਚਲੋ ਜੀ ਤੇ ਕਹਿੰਦੇ ਆਹ ਪਾ ਦੇਣਾ ਪੱਕੇ ਪੱਟਾਂ।
ਇਹ ਬਹੁਤ ਵੱਡੀ ਸੇਵਾ ਹੈ, ਪਰਉਪਕਾਰੀ ਸੇਵਾ। ਇਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਧੰਨ ਧੰਨ ਗੁਰੂ ਉਹਨਾਂ ਦੀ ਕਿਰਪਾ ਤੇ ਪ੍ਰੇਰਨਾ ਦਾ ਸਦਕਾ, ਬਾਬਾ ਉੱਤਰ ਦੇਵ ਜੀ ਉਹਨਾਂ ਦੀ ਪ੍ਰੇਰਨਾ ਦਾ ਸਦਕਾ ਤੇ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ Baba churad singh ਜੀ ਕਰਮਗੜ੍ਹ ਵਾਲੇ, ਉਹਨਾਂ ਦੀ ਪ੍ਰੇਰਨਾ ਤੇ ਉਹਨਾਂ ਦੀ ਪ੍ਰੇਰਨਾ ਦੀ ਸਦਕਾ ਇਹ Tel Choli ਨਵੇਂ ਸਾਲ ਤੋਂ 1 ਤਰੀਕ ਤੋਂ ਮੰਨ ਲਓ ਹਰ ਐਤਵਾਰ ਨੂੰ ਪਾਈ ਜਾਂਦੀ ਹੈ। ਤਕਰੀਬਨ ਹਫ਼ਤੇ ਬਾਅਦ 13-14 ਐਤਵਾਰ ਪੈਂਦੀ ਹੈਗੀ। ਤਕਰੀਬਨ ਹੁਣ ਮਾਰਚ ਅਪ੍ਰੈਲ ਤੱਕ ਚੱਲੂ। ਮਾਰਚ ਵੀ ਆ ਜਾ, ਮਾਰਚ ਤੋਂ ਬਾਅਦ ਅਪ੍ਰੈਲ, ਅਪ੍ਰੈਲ 'ਚ ਖਤਮ। ਵੈਸੇ ਤਾਂ ਮਾਰਚ ਜਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਖਤਮ ਹੋ ਜਾਂਦੀ ਆ। ਤੇ ਚੱਲ ਫਿਰ ਇੱਥੇ ਵੀ ਹੈਗਾ ਇੱਕ ਭੌਣ, ਉਧਰ ਵੀ ਕਹਿੰਦਾ ਸੀ ਮੌਸਮ ਤਾਂ ਅੱਜ ਮੈਨੂੰ ਲੱਗਦਾ ਮੀਂਹ ਵਾਲਾ ਹੀ ਹੋਇਆ ਪਿਆ ਨਾ, ਬੱਦਲਬਾਈ ਹੋਈ ਪਈ ਆ ਬਹੁਤ। ਇੱਦਾਂ ਲੱਗਦਾ ਜਿਵੇਂ ਵੀ ਕਿਸੇ ਪਾਸੇ ਥੋੜ੍ਹਾ ਮੀਂਹ ਪੈ ਰਿਹਾ, ਜਿਵੇਂ ਆਹ ਲੁਧਿਆਣੇ ਵਾਲੀ ਸਾਈਡ ਇੱਧਰ ਵੀ ਲੱਗਦਾ ਮੀਂਹ ਪੈ ਰਿਹਾ। ਮੌਸਮ ਅੱਜ ਹੋਇਆ ਪਿਆ ਬੱਦਲਬਾਈ ਵਾਲਾ। ਹਵਾ ਵੀ ਘੱਟ ਆ, ਪਹਿਲਾਂ ਹਵਾ ਬਹੁਤ ਤੇਜ਼ ਚੱਲਦੀ ਹੁੰਦੀ ਸੀ ਤੇ ਹੁਣ ਦੋ ਤਿੰਨ ਦਿਨਾਂ ਦੀ ਠੰਡ ਘੱਟ ਆ। ਉਹ ਗਾਹਾਂ ਨੂੰ ਪਾ ਅੱਗੇ ਨੂੰ। ਹੁਣ ਆਪਾਂ ਇੱਧਰ ਸਿੱਧੇ ਹੀ ਪਾ ਕੇ ਵਾਪਸ ਉਹ ਉੱਧਰ ਉਹ ਡਰੇਨ ਨੂੰ ਚੱਲ ਪੜਾਂਗੇ। ਇੱਧਰ ਪਾ ਆਉਣੇ ਆ ਉਹ ਮੋਟਰ ਤੱਕ, ਫਿਰ ਅੱਗੇ ਚੱਲਾਂਗੇ। ਫਿਰ ਉਹ ਅੱਗੇ ਮੈਂ ਕਹਿਣਾ ਇਹਦੇ ਕੋਲੇ ਆ ਗਿਆ ਆਪਣਾ, ਆਹ ਤੂੜੀ ਵਾਲੀ ਧੜ ਕੋਲੇ ਆ ਗਿਆ। ਹਾਂ, ਇੱਕ ਉਹ ਗਾਹਾਂ ਮੋਟਰ ਤੇ ਆ ਗਏ ਦੋ ਤਿੰਨ, ਇੱਕ ਉਦੋਂ ਮੋੜ ਜੇ ਤੇ ਉਰੇ ਹਨਾ ਪਾਉਣਾ ਕੀੜਿਆਂ ਵਾਲੇ। ਪਾਣੀ ਚੱਲ ਰਿਹਾ ਹੁਣ, ਇਹ ਨਹੀਂ ਪਤਾ ਦੁਬਾਰੇ ਕਣਕਾਂ ਨੂੰ ਦੁਬਾਰੇ ਹਨਾ। ਚੱਲ ਅੱਗੇ ਚੱਲ ਫਿਰ। ਬਸ ਇਹ ਹੋ ਖਤਮ ਹੋ ਗਿਆ ਇੱਥੇ ਬਸ।
ਯੈਸ।
ਤੇ ਬੜੀ ਜਲਦੀ ਖਤਮ ਕੀਤਾ ਸੀ। ਇੱਧਰ ਸਾਹਮਣੇ ਆ ਜਾਂਦਾ ਜੀ ਗੁਰਮਾ, ਤੇ ਇੱਧਰੋਂ ਗਾਹਾਂ ਆ ਸਾਰੇ ਖੇਤ ਗੁਰਮਾ ਦੇ ਨੇ, ਤੇ ਇੱਧਰ ਹਮੀਦੀ ਆ ਜਾਂਦੀ ਹੈ ਤੇ ਉਹ ਸਾਹਮਣੇ ਡਰੇਨ ਤੇ ਮੋਟਰ ਤੇ ਵੀ ਭੌਣ ਸੀਗਾ ਆ ਗਿਆ। ਤੇ ਹੁਣ ਆਪਾਂ ਚੱਲੇ ਇੱਥੋਂ ਵਾਪਸ, ਤੇ ਉਦੋਂ ਬਾਅਦ ਚੱਲਾਂਗੇ ਆਪਾਂ ਘਰ ਨੂੰ ਵਾਪਸੀ। ਹੋ ਗਿਆ ਓਕੇ, ਖਤਮ ਕਰਤਾ ਹੈ, ਖਤਮ।
ਦੇਖੋ ਕਿਹੜਾ ਖਾਣਾ ਸੀ ਮੈਂ ਖਤਮ ਕਰ।
ਓਕੇ ਠੀਕ ਹੈ, ਚੱਲ ਚੱਲੀਏ ਫਿਰ।